ਔਰ ਸਭ ਤੋਂ ਇੰਪੋਰਟੈਂਟ ਇਸ ਸਕੂਲ ਦੇ ਬੱਚੇ ਅਤੇ ਉਹਨਾਂ ਦੇ ਪੇਰੈਂਟਸ। ਮੈਨੂੰ ਅੱਜ ਇਸ ਫੰਕਸ਼ਨ ਦੇ ਵਿੱਚ ਆ ਕੇ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਜਦੋਂ ਚੇਅਰਮੈਨ ਸਾਹਿਬ ਨੇ ਮੈਨੂੰ ਇਨਵਾਈਟ ਕੀਤਾ ਤਾਂ ਕਾਫੀ ਅਰਸੇ ਬਾਅਦ ਮੈਨੂੰ ਬੱਚਿਆਂ ਦੇ ਫੰਕਸ਼ਨ ਦੇ ਵਿੱਚ ਆਉਣ ਦਾ ਇਹ ਜਿਹੜਾ ਮੌਕਾ ਮਿਲਿਆ, ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਅੱਜ ਇੱਥੇ ਆ ਕੇ ਸਾਨੂੰ ਆਪਣਾ ਬਚਪਨ ਯਾਦ ਆ ਜਾਂਦਾ ਹੈ। ਇੱਕ ਲੰਮਾ ਪੜਾਅ ਹੁੰਦਾ ਹੈ ਛੋਟੇ ਉਮਰ ਤੋਂ ਲੈ ਕੇ, ਜਿਉਂ-ਜਿਉਂ ਤੁਸੀਂ ਉਮਰ 'ਚ ਵੱਧਦੇ ਜਾਂਦੇ ਹੋ, ਵੱਖ-ਵੱਖ ਪੋਜੀਸ਼ਨਸ ਤੇ ਪਹੁੰਚਦੇ ਹੋ, ਪਿੱਛੇ ਮੁੜ ਕੇ ਦੇਖਦੇ ਹੋ ਤਾਂ ਸਭ ਨਾਲੋਂ ਸੁਨਹਿਰਾ ਸਮਾਂ ਜਿਹੜਾ ਹੁੰਦਾ ਹੈ ਉਹ ਸਾਡੇ ਬਚਪਨ ਦਾ ਹੁੰਦਾ ਹੈ। ਅੱਜ ਜੋ ਅਸੀਂ ਫੰਕਸ਼ਨ ਦੇਖਿਆ ਹੈ, ਮੈਂ ਦੋ ਤਿੰਨ ਗੱਲਾਂ ਕਰਨਾ ਚਾਹਾਂਗਾ। ਇੱਕ ਤਾਂ ਸਾਨੂੰ ਸਾਰਿਆਂ ਨੂੰ ਵਾਹਿਗੁਰੂ ਨੇ ਜਿਹੜਾ ਕੰਮ ਸਾਡੇ ਲੇਖੇ ਲਾਇਆ, ਸਾਡਾ ਨਾਮ ਲਿਖਿਆ ਹੈ, ਅਸੀਂ ਉਹ ਕੰਮ ਕਰਦੇ ਹਾਂ ਔਰ ਉਸ ਨੂੰ ਉਹੀ ਚਲਾਉਂਦਾ ਹੈ। ਮੈਂ ਆਪਣੀ ਐਗਜ਼ਾਮਪਲ ਦਵਾਂ ਤਾਂ ਪਹਿਲਾਂ ਮੈਂ ਇੱਕ ਡਾਕਟਰ ਸੀ, ਫਿਰ ਮੈਂ ਪੁਲਿਸ ਆਫੀਸਰ ਬਣ ਗਿਆ। ਮੈਂ ਇਸ ਇਹ ਗੱਲ ਤੇ ਚੇਅਰਮੈਨ ਸਾਹਿਬ ਬਾਰੇ ਕਹਿਣਾ ਚਾਹਾਂਗਾ, ਕਿਉਂਕਿ ਮੈਂ ਤਕਰੀਬਨ ਇਹਨਾਂ ਨੂੰ ਵੀਹ ਸਾਲ ਤੋਂ ਜਾਣਦਾ। ਇਹ ਇਹਨਾਂ ਦਾ ਬੇਸਿਕ ਕੰਮ ਜਿਹੜਾ ਸੀ ਬਿਲਡਿੰਗਾਂ ਬਣਾਉਣਾ ਸੀ, ਪਰ ਵਾਹਿਗੁਰੂ ਨੇ ਇਹਨਾਂ ਦਾ ਮੋੜਾ ਇਦਾਂ ਪਾੜਿਆ ਵੀ ਬਿਲਡਿੰਗਾਂ ਤੋਂ ਛੱਡ ਕੇ ਹੌਲੀ ਹੌਲੀ ਇਹ ਸਾਡੇ ਬੱਚਿਆਂ ਦੀ ਜ਼ਿੰਦਗੀ ਬਣਾਉਣ ਵਾਸਤੇ ਜਿਹੜਾ ਲੱਗ ਗਏ, ਉਹ ਤੁਹਾਡੇ ਇਲਾਕੇ ਨੂੰ ਇਹਨਾਂ ਨੇ ਬਹੁਤ ਵੱਡੀ ਦੇਣ ਹੈ। ਇਹੀ ਸਾਡੇ ਸਾਰਿਆਂ ਦੀ ਪੇਰੈਂਟਸ ਸਭ ਪਹਿਲੇ ਟੀਚਰ ਹੁੰਦੇ ਨੇ, ਉਸ ਤੋਂ ਬਾਅਦ ਸਕੂਲ ਦੇ ਟੀਚਰਸ ਆਉਂਦੇ ਨੇ। ਤੋ ਇਸ ਐਨਰਜੀ ਨੂੰ ਡਾਇਰੈਕਸ਼ਨ ਦੇਣ ਦੀ ਲੋੜ ਹੈ ਔਰ ਇਹੀ ਐਨਰਜੀ ਸਾਨੂੰ ਅੱਗੇ ਲੈ ਕੇ ਜਾਂਦੀ ਹੈ। ਦੂਜਾ ਮੈਂ ਇਹਨਾਂ ਨੂੰ ਕਹਾਂਗਾ ਵੀ ਸੁਪਨੇ ਜ਼ਰੂਰ ਦੇਖੋ, ਵੱਡੇ ਵੱਡੇ ਸੁਪਨੇ ਦੇਖੋ। ਜੇ ਸੁਪਨੇ ਦੇਖੋਗੇ, ਅਖੀਰ ਕੋਈ ਨਾ ਕੋਈ ਸੁਪਨਾ ਤੁਹਾਡਾ ਸੱਚ ਹੋਵੇਗਾ। ਪਰ ਸੁਪਨੇ ਦੇਖਣ ਨਾਲ, ਖਾਲੀ ਦੇਖਣ ਨਾਲ ਸੱਚ ਨਹੀਂ ਹੋਣੇ। ਸੋ ਸਾਰੇ ਬੱਚਿਆਂ ਨੂੰ, ਸਾਡੇ ਸਾਰਿਆਂ ਦਾ ਫਰਜ਼ ਹੈ ਵੀ ਅਸੀਂ ਇਸ ਰਾਹ ਤੇ ਪਾਈਏ। ਮਿਹਨਤ ਕਰੋ। ਕੋਈ ਤੁਸੀਂ ਅੱਜ ਕੱਲ੍ਹ ਜ਼ਮਾਨਾ ਹੈ, ਅਸੀਂ ਕਿਸੇ ਦੀ ਲੱਤ ਖਿੱਚ ਲਈਏ, ਉਹ ਥੱਲੇ ਆ ਜਾਊ, ਅਸੀਂ ਉੱਤੇ ਚਲੇ ਜਾਵਾਂਗੇ। ਕਦੀ ਤੁਸੀਂ ਸੀੜ੍ਹੀ ਤੇ ਕੋਈ ਬੰਦਾ ਉੱਪਰ ਬੈਠਾ ਹੈ, ਤੁਸੀਂ ਹਮੇਸ਼ਾ ਯਾਦ ਰੱਖੋ, ਜੇ ਉਹਦੀ ਲੱਤ ਖਿੱਚ ਕੇ ਥੱਲੇ ਲਿਆਓਗੇ ਨਾ, ਉਹ ਤਾਂ ਭਾਵੇਂ ਡਿੱਗ ਪਵੇ, ਪਰ ਆਪਾਂ ਉੱਪਰ ਨਹੀਂ ਚੜ੍ਹ ਸਕਦੇ। ਸਾਨੂੰ ਚੜ੍ਹਨ ਲਈ ਦੂਜੀ ਸੀੜ੍ਹੀ ਲੈਣੀ ਪੈਣੀ ਹੈ, ਅੱਗੇ ਜਾਣਾ ਪੈਣਾ ਹੈ। ਸੋ ਸਾਨੂੰ ਇਸ ਤਰੀਕੇ ਨਾਲ ਪੋਜ਼ਿਟਿਵ ਐਨਰਜੀ ਦੇ ਨਾਲ, ਪੋਜ਼ਿਟਿਵ ਸਪਿਰਿਟ ਦੇ ਨਾਲ ਅੱਗੇ ਵਧਣ ਦੀ ਲੋੜ ਹੈ। ਇਹ ਮੈਂ ਸਾਰੇ ਮਾਪਿਆਂ ਤੋਂ ਉਮੀਦ ਕਰਦਾ ਵੀ ਆਪਣੇ ਬੱਚਿਆਂ ਨੂੰ ਇਸ ਰਾਹਾਂ ਤੇ ਪਾਓ।
ਅੱਜ ਸਾਡਾ ਐਨੂਅਲ ਫੰਕਸ਼ਨ ਦਾ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਅੱਜ ਦੇ ਚੀਫ ਗੈਸਟ ਡਾਕਟਰ ਨਰੇਸ਼ ਕੁਮਾਰ ਅਰੋੜਾ ਜੀ, I P S, Additional Director General of Police Punjab, special ਤੌਰ ਤੇ ਚੰਡੀਗੜ੍ਹ ਤੋਂ ਬੱਚਿਆਂ ਨੂੰ ਬਲੇਸਿੰਗ ਦੇਣ ਵਾਸਤੇ ਆਏ। ਮੈਂ ਸਕੂਲ ਮੈਨੇਜਮੈਂਟ ਵੱਲੋਂ ਔਰ ਪੂਰੇ ਸਟਾਫ ਵੱਲੋਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਅੱਜ ਇੱਥੇ ਬੱਚਿਆਂ ਨੇ ਇੱਕ ਇਤਿਹਾਸਕ, ਜੋ ਮੈਂ ਇਹ ਕਹਿ ਸਕਦਾ, ਅੱਜ ਇਹ ਫੰਕਸ਼ਨ ਸਾਡਾ ਹੋਇਆ, ਇੰਨੀ ਐਨਰਜੀ ਨਾਲ, ਇੰਨੇ ਵਧੀਆ ਤਰੀਕੇ ਨਾਲ ਹਰ ਆਈਟਮ ਬੱਚਿਆਂ ਨੇ ਪੇਸ਼ ਕੀਤੀ ਹੈ। ਔਰ ਇਹਦੇ ਲਈ ਮੈਂ ਸਕੂਲ ਪ੍ਰਿੰਸੀਪਲ ਮੈਡਮ, ਸਾਰਾ ਟੀਚਿੰਗ ਸਟਾਫ ਔਰ ਜਿਨ੍ਹਾਂ ਨੇ ਇਹ ਫੰਕਸ਼ਨ ਆਰਗੇਨਾਈਜ਼ ਕੀਤਾ, ਔਰ ਸਾਰੇ ਬੱਚਿਆਂ ਨੂੰ ਔਰ ਸਾਰੇ ਪੇਰੈਂਟਸ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਡੇ ਸਟਾਫ ਤੇ, ਬੱਚਿਆਂ ਤੇ, ਪੇਰੈਂਟਸ ਤੇ, ਮੈਨੇਜਮੈਂਟ ਤੇ ਔਰ ਸਾਰਿਆਂ ਦੇ ਇਸ ਤਰ੍ਹਾਂ ਮਿਹਰ ਬਣਾ ਕੇ ਰੱਖੀਂ ਔਰ ਅੱਗੇ ਤੋਂ ਵੀ ਇਸ ਤੋਂ ਵਧੀਆ ਅਸੀਂ ਫੰਕਸ਼ਨ ਕਰਕੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੀਏ। ਔਰ ਅੱਜ ਬੱਚਿਆਂ ਨੇ ਜਿੱਥੇ ਐਜੂਕੇਸ਼ਨ ਦੇ ਵਿੱਚ ਔਰ ਸਪੋਰਟਸ ਦੇ ਵਿੱਚ ਆਪਣੇ ਚੀਫ ਗੈਸਟ ਸਾਹਿਬ ਤੋਂ ਪ੍ਰਾਈਜ਼ ਲਏ ਨੇ, ਉਹਨਾਂ ਲਈ ਇੱਕ ਮੋਟੀਵੇਸ਼ਨ ਹੈ। ਔਰ ਮੈਂ ਕੋਸ਼ਿਸ਼ ਕਰੂੰਗਾ ਸਰ ਦੀਆਂ ਸਾਨੂੰ ਬਲੇਸਿੰਗ ਇਦਾਂ ਹੀ ਮਿਲਦੀਆਂ ਰਹਿਣ। ਔਰ ਡਿਪਟੀ ਸੁਪਰਡੈਂਟ ਆਫ ਟਾਂਡਾ, ਐਸਐਮਓ ਆਪਣੇ ਟਾਂਡਾ ਅ, ਡਾਕਟਰ ਕੇਵਲ ਸਿੰਘ ਜੀ ਔਰ ਸਬਾਜਪੁਰ ਤੋਂ ਸਰਪੰਚ ਸਾਹਿਬ, ਪ੍ਰੈਸ ਮੀਡੀਆ ਸਾਰੇ ਆਏ ਸੀ। ਔਰ ਮੈਂ ਆਪਣੇ ਵੱਲੋਂ, ਸਕੂਲ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਪਰਮਾਤਮਾ ਦੇ ਅੱਗੇ ਫਿਰ ਤੋਂ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਰਿਆਂ ਦੇ ਸਿਰ ਤੇ ਮਿਹਰ ਬਣਾ ਕੇ ਰੱਖੀਂ, ਇਹ ਸਕੂਲ ਇਦਾਂ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰਦਾ ਰਹੇ। Thank you very much, God bless you all.